ਜਿਹੜੇ ਖੜੇ ਆ ਉਹ ਬਹਿ ਜਾਓ।
ਜਿਹੜੇ ਖੜੇ ਆ ਬਹਿ ਜਾਓ, ਜਿਹੜੇ ਬੈਠੇ ਆ ਭਾਈ ਉਹ ਲੰਮੇ ਪੈ ਜਾਓ। ਉਹ ਗੱਲ ਮੈਂ ਤੈਨੂੰ ਦੱਸਦਾ ਹਾਂ ਕੁੜੀਏ, ਹੁਣ ਤੇ ਬਾਦਲ ਸਰਕਾਰ ਨੇ ਖੜੇ ਹੋਣਾ, ਬਾਕੀਆਂ ਨੇ ਆਪੇ ਬਹਿ ਜਾਣਾ। ਟਾਈਮ ਉਹਨਾਂ ਦਾ ਆ ਰਿਹਾ।
ਮੈਂ ਕਿਹਾ ਭੋਟੂ ਸ਼ਾਹ ਜੀ, ਟਾਈਮ ਉਹਨਾਂ ਦਾ ਆ ਰਿਹਾ ਤੇ ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਕੁੜੀਏ ਆਪਦੇ ਘਰੇ ਰਹਿਣਾ।
ਤੁਹਾਡਾ ਘਰ ਕਿੱਥੇ ਆ?
ਜਿੱਥੇ ਮੈਂ ਰਹਿਣਾ।
ਨਹੀਂ, ਮੇਰਾ ਮਤਲਬ ਰਹਿੰਦੇ ਕਿੱਥੇ ਹੋ?
ਉਹ ਰਹਿੰਦੇ ਕਿੱਥੇ? ਮੈਂ ਆਪਣੇ ਘਰੇ ਰਹਿਣਾ। ਬਾਕੀ ਸਾਡੇ ਕੋਲ ਭੰਡ ਵੀ ਆਏ ਹੋਏ ਨੇ, ਇਹਨਾਂ ਨੇ ਵੀ ਆਪਣੀ ਕਰਾਮਾਤ ਦਿਖਾਉਣੀ ਹੈ। ਬਾਕੀ ਮੈਂ ਤੁਹਾਡੇ ਕੋਲ ਆ। ਹੁਣ ਟਾਈਮ ਜਿਹੜਾ ਇੱਕ ਵਾਰੀ ਫਿਰ ਆਪਾਂ ਖੁੱਲ ਕੇ ਜੈਕਾਰਾ ਲਾਉਣਾ ਹੈ। ਸ਼੍ਰੋਮਣੀ akali dal, ਸ਼੍ਰੋਮਣੀ akali dal, ਸਰਦਾਰ ਪਰਮਿੰਦਰ ਸਿੰਘ ਜੀ। ਸਾਨੂੰ 19 ਤਰੀਕ ਨੂੰ ਚਾਹੀਦਾ ਤੱਕੜੀ ਦੇ ਬਟਨ ਉਦੋਂ ਆਪਾਂ ਦਬਾਉਣੇ ਆ।
ਭੋਟੂ ਸ਼ਾਹ ਜੀ, ਮੈਨੂੰ ਇੱਕ ਬੋਲੀ ਯਾਦ ਆਉਂਦੀ ਪਈ ਹੈ।
ਮੈਂ ਕਿਹਾ ਪਾਓ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੇ ਛੋਲੇ।
ਛੋਲੇ?
ਹਾਂਜੀ।
ਬਾਦਲ ਸਾਹਿਬ ਨੇ ਦੇਖ ਲਿਆ ਪਿੰਡਾਂ ਦੇ ਵਿੱਚ ਸੁਵਿਧਾ ਸੈਂਟਰ ਖੋਲੇ, ਸਾਂਝ ਕੇਂਦਰ ਖੋਲੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀਆਂ ਫਲੀਆਂ। ਬਾਦਲ ਸਾਹਿਬ ਨੇ ਪੰਜਾਬ ਦੇ ਪਿੰਡਾਂ ਦੀਆਂ ਪੱਕੀਆਂ ਕਰ ਦਿੱਤੀਆਂ ਗਲੀਆਂ ਕੁੜੀਏ, ਸਾਰੇ ਕੰਮ ਕੀਤੇ ਆ ਉਹਨਾਂ ਨੇ।
ਹਾਂਜੀ ਭੋਟੂ ਸ਼ਾਹ ਜੀ, ਕਿਉਂ ਨਾ ਹੁਣ ਭੰਡਾਂ ਨੂੰ ਬੁਲਾਈਏ ਤੇ ਬਾਦਲ ਸਾਹਿਬ ਦਾ ਜੋ ਕੰਮ ਕੀਤਾ।
ਮਹਾਰਾਜ, ਤੁਸੀਂ ਵੀ ਆਪਣਾ ਰੰਗ ਦਿਖਾਉਣਾ, ਬਾਕੀ ਆਪਾਂ ਇੱਥੇ ਆ ਜਿੰਨੀ ਦੇਰ ਢੀਂਡਸਾ ਸਾਹਿਬ ਸਾਡੇ ਕੋਲ ਨਹੀਂ ਪਹੁੰਚਦੇ, ਅਸੀਂ ਇਸੇ ਤਰ੍ਹਾਂ ਹਾਜ਼ਰੀਆਂ ਭਰਾਂਗੇ।
ਤੇਰੇ ਨੂੰ ਸਜਾਇਆ ਲਾ ਕੇ ਫੁੱਲ ਝੜੀਆਂ, congress ਨੇ ਖਾਧੀਆਂ ਸੀ ਸੌਹਾਂ ਬੜੀਆਂ, congress ਨੇ ਖਾਧੀਆਂ ਸੀ ਸੌਹਾਂ ਬੜੀਆਂ। ਆਹ ਭਾਗ ਲੱਗੇ ਰਹਿਣ।
ਆ ਖੇਤਾਂ ਵਿੱਚ ਸਾਗ ਲੱਗੇ ਰਹਿਣ।
ਆ ਬਾਜੇ ਨੂੰ ਰਾਗ ਲੱਗੇ ਰਹਿਣ।
ਆ congress ਪਾਰਟੀ ਨੂੰ ਉਹ ਫੜੇ ਮੂੰਹ ਤੇਰਾ।
ਦਾਗ ਲੱਗੇ ਰਹਿਣ। 2 ਸਾਲ ਹੋ ਗਏ ਲੁੱਟ ਕੇ ਖਾ ਗਏ, ਕੱਖ ਨਹੀਂ ਬਣਿਆ।
ਫੜੇ ਮੂੰਹ ਤੇਰਾ। ਫੜੇ ਮੂੰਹ ਤੇਰਾ।
ਬੜਾ ਮੈਂ ਕਿਹਾ ਤੇ ਕਿੰਨੀ ਸੋਹਣੀ ਸੰਗਤ ਬੈਠੀ ਐ।
ਆਹੋ।
ਇੱਧਰ ਸਿੰਘ ਸਰਦਾਰ ਸਜੇ ਬੈਠੇ ਆ।
ਆਹੋ।
ਆ ਪੰਡਾ ਮੈਂ ਚਲਾ ਗਿਆ, ਦੀਆਂ ਚੜੀਆਂ।
ਅੱਛਾ।
ਇੱਧਰ ਸ਼ਰਾਬਾਂ ਵੀ ਚੱਲਣ ਡਈਆਂ।
ਅੱਛਾ।
ਦੋ ਤਿੰਨ ਪਿੰਡ ਪੈਗ ਮੈਂ ਵੀ ਡੱਫ ਲਏ।
ਅੱਛਾ।
ਮੈਂ ਕਿਹਾ ਅੱਜ ਹੀ ਪੀ ਲਓ, ਫ੍ਰੀ ਦੀ ਆ, ਮੁੜ ਕੇ ਨਹੀਂ ਮਿਲਣੀ।
ਫੜੇ ਮੂੰਹ ਤੇਰਾ। ਫੜੇ ਮੂੰਹ ਤੇਰਾ।
ਨਾਲੇ bhagwant maan ਵੀ ਉੱਥੇ ਹੀ ਪੀਣ ਡਿਆ ਸੀ।
ਤੇਰਾ।
ਲੈ ਪੰਡਾ ਪੀ ਕੇ ਤੇ ਮੈਂ ਉੱਥੇ ਕਰਤੀ ਉਲਟੀ।
ਉਲਟੀ ਕਰਤੀ?
ਮੈਂ ਉੱਥੇ ਪਾਤਾ ਗੰਦ।
ਗੰਦ?
ਹਾਂ।
ਅੱਛਾ।
ਆ ਮੇਰੇ ਕੋ ਆ ਗਿਆ bhagwant maan.
ਅੱਛਾ।
ਮੈਨੂੰ ਕਹਿੰਦਾ ਭੰਡਾ ਗੰਦ ਪਾਇਆ, ਸਾਫ਼ ਕਰ।
ਆ ਗੰਦ ਪਾਇਆ, ਸਾਫ਼ ਕਰ।
ਮੈਂ ਕਿਹਾ ਤੂੰ ਪਿਛਲੇ 5 ਸਾਲਾਂ ਦਾ ਪੰਜਾਬ ਚ ਪਾਇਆ, ਪਹਿਲਾਂ ਉਹ ਸਾਫ਼ ਕਰ।
चांद ना होता तो तारे ना होते।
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 ਓਏ ਅੱਗੇ ਵੀ ਭੌਂਕੇਗਾ।
ਜੇ ਤੁਹਾਡਾ ਬੁੜਾ ਨਾ ਹੁੰਦਾ, ਤੁਸੀਂ ਸਾਰੇ ਨਾ ਹੁੰਦੇ।
ਯਾਰ ਭੰਡਾ।
ਉਹ ਹਾਂ, ਸਾਰੇ ਦੇ ਬਿਆਨ ਹੈ, ਕੈਪਟਨ ਦਾ ਬਿਆਨ ਨਹੀਂ।
ਹਾਂ, ਡਿੱਗ ਪਿਆ ਸੀ। ਲੈ ਲੈ ਲੈ, ਕੈਪਟਨ ਨੇ ਬਿਆਨ ਦੇ ਕੇ ਛਿੱਤਰ ਖਾਣੇ ਸੀ।
ਉਹ ਕਿੱਥੋਂ?
ਪਾਕਿਸਤਾਨੀ ਭਾਬੀ ਤੋਂ।
ਉਹ ਜਾਓ ਭੰਡਾ।
ਉਹ ਭੰਡਾ, ਪਾਕਿਸਤਾਨ ਵਾਲੀ ਭਾਬੀ ਤੋਂ ਚੇਤਾ ਆਇਆ।
ਹਾਂ,
ਉਹ ਕਹਿੰਦੇ ਪਟਿਆਲੇ ਵਾਲਾ ਕੈਪਟਨ ਪਟਿਆਲੇ ਵੜਦੇ ਨਹੀਂ, ਸ਼ਿਮਲੇ ਬੈਠਾ ਰਹਿੰਦਾ।
ਉਹ ਪਤਾ ਕਿਉਂ?
ਕਿਉਂ?
ਉਹ ਪਟਿਆਲੇ ਵਾਲੀ ਮਹਾਰਾਣੀ ਭਾਬੀ ਨੂੰ ਖੂਸਾ ਭਾਬੀ ਨੂੰ ਵੜਨ ਨਹੀਂ ਦਿੰਦੀ ਪਟਿਆਲੇ।
ਉਹ ਸਹੀ ਗੱਲ ਹੈ ਭੰਡਾ।
ਉਹ ਹਾਂ ਭੰਡਾ।
ਉਹ ਭੰਡਾ, ਮੈਂ ਸੁਣਿਆ ਤੂੰ ਕੈਪਟਨ ਕੋਲ ਗਿਆ ਸੀ।
ਹਾਂ, ਮੈਂ ਗਿਆ ਸੀ ਕੈਪਟਨ ਕੋਲੇ।
ਕੀ ਕਹਿੰਦਾ?
ਮੈਂ ਕੈਪਟਨ ਨੂੰ ਕਿਹਾ ਵੀ ਤੁਹਾਡਾ ਇਹ ਆਖਰੀ ਸਾਲ ਆ, ਜਾਂਦੇ ਜਾਂਦੇ ਕੋਈ ਸਕੀਮ ਹੀ ਦੇ ਜਾਓ।
ਆਖਰੀ ਸਾਲ ਸਕੀਮ ਦੇ ਜੋ, ਕੋਈ ਸ਼ਗਨ ਸਕੀਮ, ਕੋਈ ਆਟਾ ਦਾ ਸਕੀਮ, ਕੋਈ ਹੋਰ ਸਕੀਮ।
ਆ ਕੋਈ ਸ਼ਗਨ ਸਕੀਮ, ਆ ਕੋਈ ਆਟਾ ਦਾਲ ਸਕੀਮ, ਆ ਕੋਈ ਹੋਰ ਸਕੀਮ ਆ ਜਿਹਦੇ ਤੋਂ ਤੁਹਾਨੂੰ ਯਾਦ ਕਰੀਏ।
ਸਹੀ ਗੱਲ ਹੈ ਬਈ।
ਆਪ ਹੀ ਕੁਛ ਦਿੱਤਾ ਸੀ।
ਹਾਂ ਹਾਂ, ਸਹੀ ਗੱਲ ਹੈ।
ਮੈਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਮੈਨੂੰ ਯਾਰ ਸ਼ਰਮ ਆਉਂਦੀ, ਮੈਂ ਨਹੀਂ।
ਦੱਸ ਦੇ ਯਾਰ, ਇੰਨੇ ਬੰਦੇ ਬੈਠੇ, ਦੱਸ।
ਚੱਲ ਦੱਸ ਹੀ ਦੇਣਾ। ਮੈਨੂੰ ਕਹਿੰਦਾ ਵੀ ਚਾਹੇ ਤੋਂ ਯਾਦ ਕਰੋ ਵੀ ਤੁਹਾਨੂੰ ਕੋਈ ਦਿੱਤਾ ਹੀ ਨਹੀਂ।
ਉਹ ਜਾ ਪੰਡਾ, ਇਹ ਤਾਂ ਨੰਗ ਸਰਕਾਰ ਹੈ।
ਉਹ ਹਾਂ ਭੰਡਾ।
ਉਹ ਮੈਂ ਵੀ ਗਿਆ ਸੀ ਕੈਪਟਨ ਕੋਲ।
ਅੱਛਾ, ਫੇਰ ਕੀ ਕਹਿੰਦਾ?
ਮੈਨੂੰ ਪਤਾ ਕੀ ਕਹਿੰਦਾ? ਉਹ ਕਹਿੰਦਾ, ਮਰਾਸੀਆ ਤੈਨੂੰ ਤਾਂ ਮੰਨਾਂ ਜੇ ਤੂੰ ਇਹੋ ਜਿਹੀ ਗੱਲ ਕਹੇ ਜਿਹਦੇ ਨਾਲ ਮੈਨੂੰ ਗੁੱਸਾ ਆਵੇ ਤੇ ਮੈਨੂੰ ਹਾਸਾ ਵੀ ਆਵੇ।
ਅੱਛਾ ਅੱਛਾ, ਫਿਰ ਤੂੰ ਕੀ ਕਿਹਾ?
ਮੈਂ ਪੈ ਗਿਆ ਸੋਚੀ ਵੀ ਇਹੋ ਜਿਹੀ ਕਿਹੜੀ ਗੱਲ ਹੈ ਵੀ ਜਿਹਦਾ ਦੋ ਮਤਲਬ ਨਿਕਲਣ।
ਹਾਂ, ਅੱਛਾ,
ਤੇ ਮੈਂ ਕਿਹਾ ਵੀ ਲੈ ਮਰਾਸੀਆਂ ਦੀ ਹੋ ਜੂ ਲੱਸੀ ਜੇ ਗੱਲ ਨਾ ਕਹੀ।
ਹਾਂ,
ਮੈਂ ਸੋਚਿਆ, ਮੈਂ ਲਾ ਦਿਮਾਗ ਲਾਈ ਗਿਆ ਲਾਈ ਗਿਆ ਲਾਈ। ਮੈਂ ਕਿਹਾ ਲੈ ਵੀ ਆ ਗਈ ਗੱਲ। ਮੈਂ ਕਿਹਾ ਜੀ ਸੁਣੋ, ਤੁਸੀਂ ਹੋ ਮੌਜੂਦਾ ਸਰਕਾਰ।
ਅੱਛਾ, ਫੇਰ? ਹੂੰ, ਅੱਛਾ ਅੱਛਾ, ਬੱਲੇ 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 ਬੱਲੇ, ਮੌਜੂਦਾ ਸਰਕਾਰ।
ਬੱਲੇ ਬੱਲੇ ਬੱਲੇ, ਕੈਪਟਨ ਚੌੜਾ ਹੋ ਗਿਆ, ਆਏ ਹੋ ਗਿਆ, ਕਹਿੰਦਾ ਵਾਹ ਵਾਹ ਵਾਹ, ਕੱਢ ਕੇ ਦਸਾਂ ਦਾ ਕਸਿਆ ਨੋਟ ਦੇਤਾ।
ਅੱਛਾ ਅੱਛਾ, ਫੇਰ?
ਮੈਂ ਵੀ ਆਖਾ, ਮੈਂ ਕਿਹਾ ਜੀ ਤੁਸੀਂ ਹੋ ਮੌਜੂਦਾ ਸਰਕਾਰ।
ਹਾਂ, ਅੱਛਾ,
ਬੜਾ ਚੌੜਾ ਹੋਇਆ। ਮੈਂ ਕਿਹਾ ਜੀ ਹੁਣ ਅਗਲੀ ਗੱਲ ਵੀ ਸੁਣ ਲਓ।
ਉਹ ਕਿਹੜੀ?
ਮੈਂ ਕਿਹਾ ਤੁਸੀਂ ਹੋ ਮੌਜੂਦਾ ਸਰਕਾਰ, ਬੱਲਾ ਬੱਲਾ ਬੱਲਾ, ਫਿੱਟ ਲੈਣ ਤੇ ਜੀ ਸਰਕਾਰ ਦੇ ਜਿਹੜੀ ਮਜ਼ਦੂਰਾਂ ਦਾ ਹੱਕ ਲੁੱਟ ਕੇ ਖਾਏ।
ਅੱਛਾ, ਜਾ ਉਹ ਭੰਡਾ, ਉਹ ਭੰਡਾ, ਆ ਗੱਲਾਂ ਬਹੁਤ ਹੋ ਗਈਆਂ।
ਹੋਰ ਹਾਂ।